दीजिए खोल दो खोल दो खोल दो मेरे को खोल दो सामान खोल दो खोल दो यार खोल दो थोड़ा पीछे ना मेरे को पीछे ना पीछे ना मेरे को खोल दो खोल दो खोल दो खोल दो यार आ ਰੋ ਜਿਆਰ ਬਾਹਰ ਹੁਣ ਤੁਸੀਂ ਫੇਰ ਹੋਏ ਦੱਸਤਾ ਹੈ ਜੀ ਆਪਾਂ ਆਉਂਦੇ ਹਾਂ ਆਸੋ ਹੈ ਅੱਜ ਰਾਤ ਖੜੇ ਨੂੰ ਗੱਲ ਹੋਏ ਇੰਨਾਂ ਕਹਿ ਦਿੱਤਾ ਚਲੋ ਜੀ ਨਮਸਕਾਰ ਜੀ ਵੀਰੇ ਜੀ ਨਾਲ ਲਾ ਲੀ ਜੀ ਨਾਲ ਲਾ ਸਰੇ ਗੰਜ ਮੈਮ ਮੈਮ ਇੱਕ ਸਰ ਰਾਮ ਮੈਮੀ ਕੋ ਸਾਥ ਲਈ ਇੱਕ ਪਾਜੀ ਰੱਖ ਜਮੜਾ ਇੱਕ ਮਿੰਟ ਬੱਚੇ ਨੇ ਛੋਟੇ ਨੇ ਅਰਜ ਸਰ ਕੋਈ ਨਹੀਂ ਦਿੱਖਤ ਅਸੀਂ ਨਿਕਲਦੇ ਹਾਂ ਇਹ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਜ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਇਆ ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ ਚ ਨਿਯਮਤ ਬਖਸ਼ਿਸ਼ ਨਿਯਮਤ ਨਮਨ ਪਰਮਾਤਮਾ ਦੀ ਬਖਸ਼ਿਸ਼ ਸੋ ਅੱਜ ਨਿਮਰ ਟੋਲਾ ਪਹਿਲੀ ਵਾਰ ਬਾਹਰ ਆਈ ਹੈ ਕਰੋ ਪੱਥਾ ਟਿਕਣ ਆਏ ਆ ਸ਼ੀਵਾ ਲੈਣ ਆਏ ਆ ਅੱਛੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਯਾਰ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ ਤੰਦਰੁਸਤੀਆਂ ਤੇ ਤਰੱਕੀਆਂ ਆਉਣ ਇਹੇ ਅਰਦਾਸ ਕੀਤੀ ਹੈ ਸੋ ਇਹ ਜਗ੍ਹਾ ਹੀ ਅਸੀ ਕਿੱਥੇ ਆ ਕੇ ਸਕੂਨ ਮਿਲਦਾ ਹੈ ਇੱਥੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀਆਂ ਕੋਈ ਇਛਾ ਮਾਂ ਜਾਂ ਕੋਈ ਉਹ ਸਭ ਕੁਝ ਲੱਜ ਜਾਂਦੀਆਂ ਨੇ ਇੱਥੇ ਰਸਕੀਨਾ ਕੀਰਤਨ ਸੁਣ ਕੇ ਸ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਨ ਤਰੀਕੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦਾ ਅੱਜ ਕੋਈ ਇਦਾਂ ਦਾ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਆਸ਼ੋਜ ਜਾਂਦਾ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ ਬੱਚੇ ਵੀ ਆਏ ਨੇ ਪਰ ਅੱਜ ਬਹੁਤ ਡਿਸਪੀਲਨ ਨਾਲ ਤੁਸੀਂ ਵੀ ਆਪਣਾ ਕੰਮ ਕੀਤਾ ਇਸ ਕਰਕੇ ਮੈਂ ਕੱਲ ਮੈਂ ਗੁਰਦਾਸਪੁਰ ਸੀ ਖਲਸ਼ ਆਮ ਨੂੰ ਕੋਸੀ ਵੀ ਆਪਣੇ ਕੈਮਰੇ ਨਹੀਂ ਹਾਲ ਬਾਜ਼ਾਰ ਤੇ ਕਪੜਾ ਬਾਜ਼ਾਰ ਦਾ ਰੋਡ ਸ਼ੋਕ ਤੁਸੀਂ ਉੱਥੇ ਪਾਤੀ ਅੱਜ ਵੀ ਅੱਜ ਵੀ ਮੈਂ ਜਾਊਂਗਾ ਪੱਟੀ ਉੱਤਪਾ ਚਲੰਦਰ ਫਿਰ ਦੁਬਾਰਾ ਅੱਗੇ ਮਾਲੇਵਾਲ ਨੂੰ ਜਾਵਾਂਗੇ ਫਿਰ ਦੁਬਾਰਾ ਆਵਾਂਗੇ ਪ੍ਰਮਾਤਮਾ ਕੀ ਹੀ ਅਰਦਾਸ ਕਰਨਾ ਹੈ ਕਿ ਪ੍ਰਮਾਤਮਾ ਸਮਤ ਬਖਸ਼ੇ ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਇਹਨਾਂ ਬਬਲੂ ਜਨ ਲਿਭਾਉਣ ਦਾ ਬਲ ਬਖਸ਼ੇ ਔਰ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੋਈ ਹੈ ਉਹਨੀ ਕਾਇਮ ਰਹੇ ਔਰ ਸਾਡੇ ਕੋ ਸਾਡੇ ਕੋਲੋ ਜਾਣੇ ਅਣਜਾਣੇ ਚ ਕੋਈ ਇਹੋ ਜੀ ਭੁਲਣਾ ਹੋ ਜੀ ਜਿਹਦੇ ਨਾਲ ਕਿਸੇ ਇੱਕ ਵੀ ਘਰ ਦਾ ਜਿਹੜਾ ਚੁੱਲਾ ਹੈ ਉਹਦੀ ਅੱਗ ਬੁਝੇ ਸੋ ਲੱਗੇ ਹੋਏ ਆ ਪੰਜਾਬ ਦੇ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਕੋਈ ਲਾਮਤਾਂ ਨੇ ਜਿਹੜੀਆਂ ਸਭ ਦੂਰ ਹੋ ਜਾਣਗੇ ਥੋੜਾ ਜਿਹਾ ਸੱਚੇ ਦਿਨੋ ਮਿਹਨਤ ਕਰਨ ਦੀ ਲੋੜ ਹੈ ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਘੱਟੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਵਿਕਾਸ ਹੋ ਰਿਹਾ ਉਹਨਾਂ ਨਾਲ ਕੁਝ ਰੰਗ ਤਾਂ ਦਿਖਾਈ ਦੇਣ ਲੱਗੇ ਰੰਗਲੇ ਪੰਜਾਬ ਦੇ ਕੁਝ ਰੰਗ ਆਉਣ ਵਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ ਇਹ ਧਰਤੀ ਐਸੀ ਬਖਸ਼ਿਸ਼ ਹੈ ਇਹ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ ਇਸ ਧਰਤੀ ਨੂੰ ਕੁੱਟਣ ਵੀ ਆਏ ਆ ਪਰ ਪੰਜਾਬ ਦੇ ਲੋਕਾਂ ਦਾ ਜਿਹੜਾ ਭਾਈਚਾਰਾ ਹੈ ਜਿਹੜੀ ਸਾਝ ਹੈ ਭਾਈਚਾਰਾ ਕਿਸਾਨ ਉਹ ਕਦੇ ਪੰਜਾਬ ਦੇ ਵਿੱਚ ਟੁੱਟ ਵੀ ਕਿਤੇ ਵੀ ਨਾ ਕਰਨੀ ਆਉਂਦੀ ਸੋ ਇਸ ਗੱਲ ਲਈ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਤੇ ਕਿ ਅਸੀਂ ਆਪਣੀਆਂ ਸੰਗਰਾਂਦਾਂ ਆਪਣੀਆਂ ਈਦਾਂ ਆਪਣੀਆਂ ਰਾਮ ਨੌਮੀਆਂ ਆਪਣੇ ਹਨੂਮਾਨ ਜਨਮ ਦਿਨੀਆਂ ਅਸੀਂ ਇਕੱਠੇ ਮੰਨਣਾ ਆਪਣੇ ਗੁਰਪੁਰਪੁਰਪ ਅਸੀਂ ਇਕੱਠੇ ਮਨੋ ਸਾਰੇ ਤੂੰ ਸਾਡੇ ਚ ਕੋਈ ਤਰੇੜ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਪੰਜਾਬ ਸੁਖਸ਼ਾਂਤੀ ਤੇ ਭਾਈਚਾਰਕ ਸਾਂਝ ਬਣਾਈ ਰਾਜਾ ਬਣੀ ਮੇਰੇ ਨਾਲ ਕਿਹਾ ਕਿ ਮੈਂ ਸਿਆਸਤ ਛੱਡ ਦੂੰਗਾ ਜੇ ਮੈਂ ਤੇਰਾ ਜੀਰੋ ਹੋ ਜਾ ਜੇ ਇਹ ਰਾਜਨੀਤਿਕ ਗੱਲ ਹੈ ਆਪਾਂ ਇਸ ਵਕਤ ਗੁਰੂ ਦੀ ਨਗਦੀ ਖੜੇ ਆ ਗੁਰੂ ਦੇ ਜਗ੍ਹਾ ਤੇ ਸਤਾਨ ਤੇ ਖੜੇ ਆ ਰੈਲੀ ਜਾ ਕੇ ਜੋ ਮਰਜੀ ਕਹ ਲੈ ਮੈਨੂੰ ਕੋਈ ਚੱਕ ਜਵਾਬ ਆਜ 32 ਸਾਲ ਪਹਿਲੀ ਵਾਰ ਆਏ ਹੋ ਕੀ ਅਰਦਾਸ ਮੈਂ ਦੱਸਾਂ ਸਮਾਂ ਇਹੀ ਦੱਸਿਆ ਆਉਣ ਵਾਲਾ ਸਮਾਂ ਜਿਹੜਾ ਇਹਹੀ ਦੱਸਿਆ ਕਿ ਧੀ ਹੋਵੇ ਭਾਵੇਂ ਪੁੱਤਰ ਹੋਵੇ ਧੀ ਹੋਵੇ ਭਾਵੇਂ ਪੁੱਤਰ ਪਰ ਤੰਦਰੁਸਤ ਹੋ ਸੋ ਤੰਦਰੁਸਤ ਬੱਚਾ ਔਰ ਬੱਚੇ ਪਰਨ ਲਿਖਣ ਆਪਣੇ ਮਾਪਿਆਂ ਦਾ ਨਾਮ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੇਸ਼ ਦਾ ਨਾਮ ਰੌਸ਼ਨ ਕਰਨ ਤਰੱਕੀ ਕਰਨ ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਆਂ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਆ ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ ਹਾਂ ਜਿਹਨਾਂ ਨੇ ਘੁੰਮਣ ਜਾਣਾ ਵਿਦੇਸ਼ ਮਹੀਨੇ ਦੀ ਛੁੱਟੀ ਉਹ ਜਾਇਆ ਹੁਣ ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਐ ਮੈਂ ਘੁੰਮਣ ਤੋਂ ਲੋਕ ਦਾ ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ ਆਪਣੇ ਪਰਿਵਾਰ ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ ਆਪਣੇ ਆਪਣੇ ਪਰਿਵਾਰ ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਿਤਾਈਏ ਸੋ ਇਹੀ ਅਰਦਾਸ ਕਰਦੇ ਹਾਂ